ਬਾਈ, ਆਹ ਚੀਜ਼ ਨੇ ਆਪਾਂ ਨੂੰ ਬਹੁਤ ਸੌਖੇ ਕਰ ਦੇਣਾ। ਘਰਾਂ 'ਚ ਜਿਵੇਂ ਬਜ਼ੁਰਗ ਹੁੰਦੇ ਨੇ, ਕੋਠਿਆਂ ਤੇ ਨਹੀਂ ਚੜਿਆ ਜਾਂਦਾ, ਲਿਫਟ ਲਾਉਣ ਨੂੰ ਨਹੀਂ ਜਗ੍ਹਾ ਹੁੰਦੀ। ਆਹ ਵੇਖੋ, ਪੌੜੀ ਆ ਗਈ ਲਿਫਟ ਵਾਲੀ, ਤੁਹਾਡੀਆਂ ਪੌੜੀਆਂ ਤੇ ਲੱਗ ਜੂਗੀ, ਚਾਹੇ ਤੁਹਾਡੀਆਂ ਪੌੜੀਆਂ ਤੇ ਬੈਂਡ ਪੈਂਦਾਗਾ। ਬਸ ਆਹ ਆਟੋਮੈਟਿਕ ਇਹਦਾ ਥੱਲੇ ਆ ਜੂਗਾ ਦੱਬੇ ਤੋਂ ਬਟਨ ਤੇ ਆਟੋਮੈਟਿਕ ਹੀ ਤਾਂ ਚੜ ਜੂਗੀ। ਦੂਸਰੀ ਆਪਸ਼ਨ ਇਹਦੇ ਰਿਮੋਟ ਕੰਟਰੋਲ ਦੀ ਵੀ ਹੈਗੀ ਹੈਗੀ, ਜਾਣੀ ਕਿ ਉਹਦੇ ਨਾਲ ਵੀ ਥੱਲੇ ਤਾਂ ਕਰ ਸਕਦੇ ਹੈਗੇ। ਬਾਈ, ਇਹ ਸਾਰੇ ਪੰਜਾਬ 'ਚ ਜਾ ਕੇ ਲਾਏ ਹੋਗੇ?
ਬਿਲਕੁਲ ਜੀ।
ਬਾਹਲੇ ਟਾਈਮ ਦਾ ਪ੍ਰੋਸੈਸ ਤਾਂ ਨਹੀਂ ਹੈਗਾ?
ਨਹੀਂ, ਬਿਲਕੁਲ ਨਹੀਂ ਜੀ। ਅੱਜ ਆਰਡਰ ਕਰੋਗੇ ਜੀ, ਵਿਦਨ ਵੀਕ ਸਾਰਾ ਕੁਝ ਇੰਸਟਾਲੇਸ਼ਨ ਕਰਕੇ ਦੇ ਦਾਂਗੇ ਜੀ।
ਤੇ ਆਹ ਆਈਆਂ ਘਰਾਂ 'ਚ ਲੱਗਣ ਵਾਲੀਆਂ ਲਿਫਟਾਂ। ਇਹ ਜਿਵੇਂ ਵੱਡੀ ਲਵਾਉਣੀ ਹੋਵੇ ਕਿਸੇ ਨੇ, ਛੋਟੀ ਲਵਾਉਣੀ ਹੋਵੇ, ਜਾਂ ਕਿਸੇ ਬਿਜ਼ਨਸਮੈਨ ਨੇ ਮੰਨ ਲਓ ਆਪਣੇ ਦੁਕਾਨ ਤੇ ਲਾਉਣੀ, ਉਹ ਵੀ ਲਾ ਦੋਗੇ?
ਇੱਕ ਬੰਦੇ ਤੋਂ ਲੈ ਕੇ 25 ਬੰਦਿਆਂ ਤੱਕ ਦੀ ਲਿਫਟ ਆਪਾਂ ਇਨ ਹਾਊਸ ਪ੍ਰੋਡਕਸ਼ਨ ਆ ਬਣਾਉਨੇ ਆ।
ਥੱਲੇ ਫਿਰ ਜਗ੍ਹਾ ਵਗੈਰਾ ਤਾਂ ਨਹੀਂ ਪੱਟਦੇ, ਕੋਈ ਟੋਆ ਵਗੈਰਾ?
ਇਹ ਪਿਟਲੈਸ ਮਾਡਲ ਹੈਗਾ ਜੀ, ਤੇ ਇਹਦੇ ਵਾਸਤੇ ਨੀਚੇ ਗੱਡਾ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਅੱਛਾ, ਬਸ ਸਿੰਪਲ ਹੀ ਤਰੀਕੇ ਨਾਲ ਜਾ ਕੇ ਫਿੱਟ ਹੀ ਕਰਨੀ ਹੈਗੀ।
ਬਿਲਕੁਲ ਜੀ, ਬਿਲਕੁਲ।
ਇਹਨਾਂ ਦੀ ਗਾਰੰਟੀ ਵਾਰੰਟੀ ਕੀ ਆ ਬਈ?
ਗਾਰੰਟੀ ਫਰੰਟੀ 2 ਸਾਲ ਦੀ ਹੁੰਦੀ ਹੈ ਜੀ।
ਤੇ ਲਾ ਸਾਰੇ ਪੰਜਾਬ ਇੰਡੀਆ 'ਚ ਦੋਗੇ?
ਸਾਰੇ ਪੰਜਾਬ 'ਚ ਜੀ, ਬਿਲਕੁਲ ਜੀ। ਆਲ ਓਵਰ ਇੰਡੀਆ ਤੁਹਾਨੂੰ ਗਾਰੰਟੀ ਮਿਲੂਗੀ ਇਹਦੀ।
ਤੇ ਫਿਰ ਇਹਦੀ ਬਾਅਦ ਚ ਗਾਰੰਟੀਆਂ ਦੀਆਂ ਗੱਲਾਂ ਇਹ ਹੋ ਜਾਂਦੀਆਂ ਨੇ ਵੀ ਕੰਪਨੀ ਕਰਕੇ ਜਾਊਗੀ।
ਨਹੀਂ।